Punjabi singer Gulab Sidhu, ਜਿਸ ਨੇ ਕਿ ਆਪਣੇ ਪਿੰਡ ਫਰਵਾਹੀ 'ਚ 11 ਜ਼ਰੂਰਤਮੰਦ ਮੁੰਡੇ ਕੁੜੀਆਂ ਦੇ ਵਿਆਹ ਦਾ ਪ੍ਰੋਗਰਾਮ ਰੱਖਿਆ ਸੀ, ਜਿਸ ਉੱਪਰ ਗੁਲਾਬ ਸਿੱਧੂ ਨੇ ਕਾਫੀ ਸਾਰੇ ਸਿੰਗਰਾਂ ਨੂੰ ਵੀ ਇਨਵਾਈਟਡ ਕੀਤਾ ਸੀ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਇਸ ਪ੍ਰੋਗਰਾਮ 'ਚ ਪਹੁੰਚੇ, ਜਿੱਥੇ ਉਹਨਾਂ ਨੇ ਨਵੀਆਂ ਵਿਆਹੀਆਂ ਜੋੜੀਆਂ ਨੂੰ ਆਸ਼ੀਰਵਾਦ ਵੀ ਦਿੱਤਾ। ਇਸ ਪ੍ਰੋਗਰਾਮ ਤੇ ਜਦੋਂ ਸਿੰਗਰ Baaghi ਗੀਤ ਗਾ ਰਿਹਾ ਸੀ ਤਾਂ ਬਲਕੌਰ ਸਿੰਘ ਸਟੇਜ ਤੇ Baaghi ਨੂੰ ਮਿਲਣ ਗਏ ਤਾਂ Baaghi ਨੇ ਬਲਕੌਰ ਸਿੰਘ ਨੂੰ ਮਿਲਦੇ ਹੋਏ ਕਿਹਾ ਕਿ ਮੈਂ ਇੱਕ ਗੀਤ ਲਿਖਿਆ ਹੈ, ਉਸ ਦੀਆਂ ਕੁਝ ਲਾਈਨਾਂ ਤੁਹਾਨੂੰ ਸੁਣਾਉਣਾ ਵਾਂ, ਜਿਸ ਵਿੱਚ ਸਿੱਧੂ ਮੂਸੇਵਾਲਾ ਦਾ ਵੀ ਜ਼ਿਕਰ ਹੈ। ਬਲਕੌਰ ਸਿੰਘ ਨੇ ਗੀਤ ਸੁਣਨ ਤੋਂ ਬਾਅਦ Baaghi ਨੂੰ ਡਾਲਰ ਆਸ਼ੀਰਵਾਦ ਵਜੋਂ ਦਿੱਤੇ, ਜਿਸ ਨੂੰ Baaghi ਕਹਿੰਦਾ ਮੈਂ ਹਮੇਸ਼ਾ ਸੰਭਾਲ ਕੇ ਰੱਖਾਂਗਾ। ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।
ਇੱਕ ਮੈਂ ਗਾਣਾ ਰਿਲੀਜ਼ ਕਰ ਰਿਹਾ ਵਿਪ, ਉਹਦੇ ਵਿੱਚ ਚਾਰ ਕੁ ਲਾਈਨਾਂ ਪਾਈਆਂ ਸੀ। ਬਾਪੂ ਜੀ, ਸਾਡੇ ਲਈ ਕਰੋੜਾਂ ਹੈ, ਸਾਂਭ ਕੇ ਰੱਖੂੰਗਾ। ਤੁਹਾਡਾ ਪਿਆਰ ਮੇਰੇ ਲਈ ਬਹੁਤ ਵੱਡੀ ਗੱਲ ਹੈ। ਉਹ ਗੀਤ ਸੀਗਾ, ਕਹਿੰਦਾ, ਹਾਏ ਕੌਪ ਕੋਲ ਖੜਕੀ ਮੋਹਾਲੀ ਗੱਡੀ ਵੜੀ ਆ, Baaghi ਤੇਰਾ ਸੁਣਦਾ ਨਾ ਮਾਨ ਨਾ ਕੋਈ ਖਾਨੀ, ਮੂਸ ਟੇਪ ਲਾ ਦੇ ਝੋਟਾ ਆਪਣੀਆਂ ਜਾਨੀ। ਹਾਏ ਇੱਕ ਗੱਲ ਪੱਕੀ, ਵਿਆਹ ਤਾਂ ਤੇਰੇ ਨਾਲ ਕਰਾਉਣਾ ਨੀ, ਖਾਬ ਆ ਅਧੂਰਾ ਵਿਆਹ ਤੇ ਮੂਸਾ ਸੀ ਲਵਾਉਣਾ ਨੀ। ਅਗਲਾ ਗਾਣਾ ਰਿਲੀਜ਼ ਕਰਾਂਗੇ, ਉਹਦੇ ਵਿੱਚ ਇਹ ਲਾਈਨਾਂ ਪਾਈਆਂ ਹੋਈਆਂ। ਹਾਏ ਖਾਬ ਆ।